ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Gds news channel, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ। ਲੋਕ ਸਭਾ ਦੀਆਂ ਚੋਣਾਂ ਸਿਰ ਤੇ ਆ ਤੇ ਹਰ ਜਿਹੜੀ ਪਾਰਟੀ ਆ ਉਹ ਪੱਬਾਂ ਭਾਰ ਹੋਈ ਬੈਠੀ ਏ। ਜਿੱਥੇ ਆਮ ਆਦਮੀ ਪਾਰਟੀ ਨੇ ਆਪਣਾ ਜਿਹੜਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਏ, ਤਾਂ ਉਹ ਜਿਹੜਾ ਉਮੀਦਵਾਰ ਆ ਉਹ ਪੱਟਾਂ ਤੇ ਥਾਪੀਆਂ ਮਾਰਦਾ ਪਿਆ ਏ ਕਿ ਮੇਰੇ ਕੱਦ ਦਾ ਕੋਈ ਉਮੀਦਵਾਰ ਕਿਸੇ ਪਾਰਟੀ ਨੂੰ ਨਹੀਂ ਲੱਭਦਾ। ਨਾ ਤਾਂ ਅਜੇ ਤੱਕ ਅਕਾ- ਅ, ਅਕਾਲੀ ਦਲ ਨੇ ਉਮੀਦਵਾਰ ਉਮੀਦਵਾਰ ਉਤਾਰਿਆ ਏ, ਨਾ ਹੀ ਬੀਜੇਪੀ ਨੇ, ਨਾ ਹੀ ਕਾਂਗਰਸ ਨੇ, ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਜਿਹੜਾ ਉਮੀਦਵਾਰ ਆ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਤਾਰ ਦਿੱਤਾ ਏ, ਸਰਦਾਰ ਹਰਪਾਲ ਸਿੰਘ ਬਲੇਰ ਹੋਣਾਂ ਨੂੰ ਉਤਾਰਿਆ ਏ। ਅੱਜ ਸਾਡੇ ਨਾਲ ਭਾਈ ਹਲ ਅ, ਭਾਈ ਹਰਪਾਲ ਸਿੰਘ ਬਲੇਰ ਜੀ ਮੌਜੂਦ ਹੈ। ਉਹਨਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਕਿਹੜੇ ਮੁੱਦੇ ਲੈ ਕੇ ਜਨਤਾ ਦੀ ਕਚਹਿਰੀ ਦੇ ਵਿੱਚ ਉਹ ਜਾਣਗੇ ਤੇ ਜਨਤਾ ਦਾ ਪਿਆਰ ਉਹਨਾਂ ਨੂੰ ਮਿਲੇਗਾ। ਸਾਡੇ ਨਾਲ ਭਾਈ ਹ- ਹਰਪਾਲ ਸਿੰਘ ਬਲੇਰ ਜੀ ਮੌਜੂਦ ਹੈ। ਅ, ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ।
ਅ, ਭਾਈ ਸਾਹਿਬ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਏ, ਹਲਕਾ ਖਡੂਰ ਸਾਹਿਬ ਤੋਂ ਤੁਹਾਨੂੰ ਅ, ਨਵਾਜਿਆ ਏ ਟਿਕਟ ਦੇ ਨਾਲ। ਕਿਹੜੇ ਮੁੱਦੇ ਲੈ ਕੇ ਤੁਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਓਗੇ?
ਮੈਂ ਸਿੰਘ ਸਾਹਿਬ, ਸਭ ਤੋਂ ਵੱਡਾ ਮੁੱਦਾ ਸਾਡੇ ਬੇਰੁਜ਼ਗਾਰੀ ਤੇ ਨਸ਼ਾ ਹੈ ਪੰਜਾਬ ਦੇ ਵਿੱਚ, ਤੇ ਨਾਲ ਦੀ ਨਾਲ ਸਾਡੇ ਜਿਹੜੇ ਨੌਜਵਾਨ ਜਿਨ੍ਹਾਂ ਸਾਡੇ ਪੰਜਾਬ ਦੀ ਤੇ ਪੰਥ ਦੀ ਸੇਵਾ ਕਰਨੀ ਸੀ, ਉਹਨਾਂ ਨੂੰ ਕਿਸੇ ਨੂੰ ਤਾਂ ਗੋਲੀ ਦੇ ਘਾਟ ਉਤਾਰ ਕੇ ਸ਼ਹੀਦ ਕਰ ਦਿੱਤਾ ਤੇ ਕਿਸੇ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਬਹੁ ਗਿਣਤੀ ਸਾਡੇ ਸਿੱਖਾਂ ਦੇ ਉਹ ਲੀਡਰ ਜਿਹੜੇ ਦਿੱਲੀ ਨੂੰ ਜਿਹੜੇ ਦਿੱਲੀ ਨੂੰ ਦਿਸਦੇ ਆ, ਉਹਨਾਂ ਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਕਿ ਉਹ ਬਾਹਰ ਨਾ ਨਿਕਲ ਸਕਣ ਤੇ ਪੰਜਾਬ ਦੀ ਵਿਗੜੀ ਨੂੰ ਸਵਾਰ ਨਾ ਸਕਣ। ਉਸ ਤੋਂ ਅਗਲੀ ਗੱਲ ਜਿਹੜੀ ਆ, ਮੈਂ ਹੁਣ ਪਿੰਡਾਂ 'ਚ ਜਾਣ ਦਾ ਮੌਕਾ ਮਿਲਦਾ ਹੈ ਤੇ ਅੱਜ ਇੱਕ ਪਿੰਡ 'ਚ ਮੈਂ ਗਿਆ ਹਾਂ, ਉੱਥੇ ਤਿੰਨ ਸਰਪੰਚ ਨਸ਼ੇ ਦੀ ਭੇਟ ਚੜ੍ਹ ਗਏ।
ਅੱਛਾ।
ਤੇ ਇੱਕ ਪਿੰਡ ਦੇ ਵਿੱਚ ਗਿਆ, ਉੱਥੇ ਚਾਲੀ ਨੌਜਵਾਨ, ਜਿਹਦੇ ਵਿੱਚੋਂ ਕਈ ਸਕੇ ਇਕੱਲੇ ਦੋ ਦੋ ਮਾਂ ਮਾਂ ਪਿਓ ਹੀ ਦੋਵੇਂ ਰਹਿ ਗਏ। ਬਾਕੀ ਅੱਜ ਇੱਕ ਭਰਾ ਦਾ ਭੋਗ ਪੈਣਾ ਹੈ ਤੇ ਦੂਜਾ ਨਾਲ ਦੀ ਨਾਲ ਹੀ ਟੀਕਾ ਲਾ ਕੇ ਮਰ ਗਿਆ। ਸੋ ਇਹੋ ਜਿਹੇ ਹਾਲਾਤ ਜਿਹੜੇ ਪੰਜਾਬ ਦੇ ਵਿੱਚ ਬਣੇ ਆ, ਇਹ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸੂਬੇ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਹੋਣ, ਜੋ ਪੰਜਾਬ ਦੇ ਹਾਲਾਤ ਬਣੇ ਆ। ਸੋ ਪੰਜਾਬ ਜਿਹੜਾ ਪੂਰੇ ਦੇਸ਼ ਨੂੰ ਅੰਨ ਦੇ ਸਕਦਾ ਹੈ ਤੇ ਅੱਜ ਪੰਜਾਬ ਆਪਣੇ ਪੁੱਤਾਂ ਨੂੰ ਬਚਾ ਨਹੀਂ ਸਕਦਾ, ਜਿਨ੍ਹਾਂ ਦੇ ਕੋਲ ਆਪਣਾ ਤਖਤ, ਆਪਣੀ ਬੋਲੀ, ਆਪਣਾ ਪਹਿਰਾਵਾ, ਆਪਣੀ ਸੋਚ, ਆਪਣਾ ਸੱਭਿਆਚਾਰ, ਆਪਣਾ ਸਾਰਾ ਕੁਝ, ਉਹ ਬੰ- ਉਹ ਪੰਜਾਬ ਅੱਜ ਆਪਣੇ ਨੌਜਵਾਨਾਂ ਨੂੰ ਰੁੜਿਆ ਜਾਂਦੇ ਨੂੰ ਬਚਾ ਹੀ ਨਹੀਂ ਸਕਦਾ। ਸਾਡੀਆਂ ਭੈਣਾਂ ਦੇ ਬਲਾਤਕਾਰ, ਰੇਪ, ਸਾਰਾ ਕੁਝ ਹੁੰਦਾ ਹੈ ਤੇ ਸਾ- ਦਿੱਲੀ ਜਿਹੜੀ ਹੈ ਉਹ ਡੀਂਗਾਂ ਮਾਰਦੀ ਹੈ। ਦਿੱਲੀ ਇੱਕ ਹਕੂਮਤ ਅਜੇ ਰਾਜ ਕਰ ਰਹੀ ਹੈ ਤਖਤ ਤੇ, ਤੇ ਦੂਜੀ ਹਕੂਮਤ ਫੇਰ ਨਾਲ ਪੈਰਲਲ ਤਿਆਰ ਹੈ। ਸੋ ਸਾਡੇ ਸਿੱਖ ਆਪਣੀ ਸਿਆਸਤ ਸਿਰਜਣ ਦੇ ਵਿੱਚ ਪਤਾ ਨਹੀਂ ਕਿਉਂ ਨਾਕਾਮਯਾਬ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰੀਕੇ ਨਾਲ ਕੁੱਤਾ ਆਪਣੇ ਬੂਹੇ ਦੇ ਅਗਾੜੀ ਰੌਲਾ ਪਾਉਂਦਾ ਹੈ ਵੀ ਉੱਠੋ ਚੋਰ ਆ ਗਏ ਜਾਗੋ, ਜੇ ਉਹ ਜਾਗ ਜਾਣਗੇ ਤੇ ਬਚ ਜਾਣਗੇ, ਜੇ ਨਹੀਂ ਜਾਗਣਗੇ ਤੇ ਫਿਰ ਅਸੀਂ ਆਪਣਾ ਜਿਹੜਾ ਉਹ ਕੁੱਤੇ ਵਾਲਾ ਰੋਲ ਅਦਾ ਕਰੀ ਜਾਣਾ ਹੈ। ਸੋ ਇਸ ਕਰਕੇ ਸਾਡਾ ਵੱਟ ਬੰਨੇ ਦਾ ਰੌਲਾ ਕਿਸੇ ਨਾਲ ਨਹੀਂ, ਸਾਰੇ ਸਾਡੇ ਭਰਾ ਵਾ, ਉਹ ਚੰਗੀ ਸਿਆਸਤ ਕਰਨ, ਦੂਸ਼ਣਬਾਜ਼ੀ ਤੋਂ ਨਾ ਕਿਸੇ ਦਾ ਝੱਗਾ ਨਾ ਚੁੱਕਣ, ਕਿਉਂਕਿ ਇਹ ਤਮਾਸ਼ਾ ਸਾਡਾ ਉਹ ਲੋਕ ਵੇਂਹਦੇ ਆ। ਉਹਨਾਂ ਨੇ ਚੁੱਪ ਕਰਕੇ ਅਡਵਾਨੀ ਨੂੰ ਬਹਾਇਆ ਤੇ ਉਹ ਬਹਿ ਗਿਆ, ਵਾਜਪਾਈ ਨੂੰ ਬਹਾਇਆ ਤੇ ਉਹ ਬਹਿ ਗਿਆ, ਉਹਨਾਂ ਨੇ ਰਾਜਨਾਥ ਨੂੰ ਬਹਾਇਆ ਤੇ ਉਹ ਬਹਿ ਗਿਆ। ਉਹਨਾਂ ਦੇ ਬੰਦੇ ਤਾਂ ਉਹਨਾਂ ਦੇ ਖਿਲਾਫ ਬੋਲਦੇ ਨਹੀਂ, ਸਾਡੇ ਬੰਦੇ ਆਪਣੇ ਹੀ ਸਿੱਖਾਂ ਦੇ ਖਿਲਾਫ ਬੋਲੀ ਜਾਂਦੇ ਆ। ਭਾਈ ਜਿਨ੍ਹਾਂ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ ਉਹ ਠੀਕ ਆ, ਉਹ ਚੰਗੀ ਰਾਜਨੀਤੀ ਕਰਨ, ਜਿਨ੍ਹਾਂ ਨੂੰ ਨਹੀਂ ਦਿੱਤਾ ਉਹ ਸਬਰ ਕਰਨ। ਪਰ ਅਸੀਂ ਤਾਂ ਉਹ ਬੰਦੇ ਆ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਥੇਬੰਦੀ ਹੈ, ਇਹ ਉਹ ਵਾ ਜਿਹਨੂੰ ਕਦੀ ਵੋਟਾਂ ਪਈਆਂ ਤੇ ਕਦੀ ਨਹੀਂ ਪਈਆਂ, ਪਰ ਉਹਨਾਂ ਮੈਦਾਨ ਖਾਲੀ ਨਹੀਂ ਛੱਡਿਆ। ਸੋ ਇਸ ਕਰਕੇ ਹਾਰ ਉਹਦੀ ਹੁੰਦੀ ਆ ਜਿਹੜਾ ਬੰਦਾ ਹਾਰ ਕਬੂਲ ਲਵੇ, ਤੇ ਜਿਹੜਾ ਬੰਦਾ ਮੈਦਾਨ ਦੇ ਵਿੱਚ ਰਵੇ ਉਹਨੂੰ ਕਦੀ ਕੋਈ ਹਰਿਆ ਨਹੀਂ ਕਹਿੰਦਾ। ਇਸ ਕਰਕੇ ਸਾਡੇ ਗੁਰੂਆਂ ਨੇ ਚੌਦਾਂ ਜੰਗਾਂ ਲੜੀਆਂ ਤੇ ਚੌਦਾਂ ਦੇ ਵਿੱਚ ਫਤਿਹ ਪਾਈ।
ਬਲੇਰ ਸਾਹਿਬ, ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਅਕਾਲੀ ਦਲ ਜਾਂ ਕਾਂਗਰਸ। ਉਸ ਤੋਂ ਬਾਅਦ ਇਸ ਟਾਈਮ ਤੇ ਪੰਜ ਤੇ ਛੇਵੀਂ ਪਾਰਟੀ ਹੈ ਢਾਡੀ, ਤੇ ਹੋਰ ਵੀ ਕਈ ਪਾਰਟੀਆਂ ਅਜੇ ਨਿੱਤਰ ਕੇ ਸਾਹਮਣੇ ਆਉਣਗੀਆਂ। ਤੁਸੀਂ ਆਪਣਾ ਮੁਕਾਬਲਾ ਪੰਜਾਂ ਦੇ ਨਾਲ ਕਿਹਦੇ ਨਾਲ ਮੰਨਦੇ ਜੋ?
ਦੇਖੋ, ਇੱਕ ਤਾਂ ਸਿੱਧੀ ਗੱਲ ਹੈ ਕਿ ਸਾਡਾ ਮੁਕਾਬਲਾ ਦਿੱਲੀ ਦੇ ਤਖਤ ਨਾਲ ਆ। ਜਿਹੜਾ ਸਾਡਾ ਤਖਤ ਹੈ ਅਕਾਲ ਦਾ ਤਖਤ, ਉਹਦਾ ਤੇ ਦਿੱਲੀ ਦੇ ਤਖਤ ਦਾ ਮੁਕਾਬਲਾ ਹੈ। ਪਰ ਜਿਹੜਾ ਇਹ ਤਖਤ ਹੈ ਇਹ ਸਾਰੀ ਕਾਇਨਾਤ ਦਾ ਭਲਾ ਲੋਚਦਾ ਹੈ, ਤੇ ਜਿਹੜਾ ਉਹ ਤਖਤ ਹੈ ਉਹ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰਦਾ ਹੈ। ਫਰਕ ਇੰਨਾ ਹੈ। ਸ ਜਿਹੜੇ ਇਹ ਪਾਰਟੀਆਂ ਜਿਨ੍ਹਾਂ ਦਾ ਤੁਸੀਂ ਪੰਜ ਪਾਰਟੀਆਂ ਦਾ ਨਾਂ ਲਿਆ ਹੈ, ਉਹ ਪਾਰਟੀਆਂ ਸਿਰਫ ਗੱਲ ਕਰਦੀਆਂ ਹੈ ਕਿ ਅਸੀਂ ਰਾਜ ਕਰਨਾ ਹੈ ਤੇ ਪੰਜਾਬ ਨੂੰ ਲੁੱਟਣਾ ਹੈ ਤੇ ਆਪਣੀ ਤਿਜੋਰੀਆਂ ਭਰਨੀਆਂ ਹੈ। ਤੇ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹ ਸਿੱਖਾਂ ਦੀ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਈ ਜਮਾਤ ਹੈ, ਜਿਹੜੀ ਕਦੀ ਵਿਕੀ ਨਹੀਂ, ਕਦੀ ਝੁਕੀ ਨਹੀਂ, ਇਹਨੂੰ ਕੋਈ ਦਾਗ ਨਹੀਂ ਲੱਗਾ ਤੇ ਇਹਨੇ ਕਦੀ ਪੰਜਾਬ ਦਾ ਨੁਕਸਾਨ ਵੀ ਨਹੀਂ ਕੀਤਾ। ਸੋ ਇਸ ਕਰਕੇ ਇਹਨੂੰ ਉਹਨਾਂ ਨਾਲ ਰਲਾ ਕੇ ਆਪਾਂ ਨਹੀਂ ਵੇਖ ਸਕਦੇ। ਇਹ ਸਿੱਖਾਂ ਦੀ ਜਮਾਤ ਹੈ, ਭਾਵੇਂ ਸਿੱਖ ਇਹਨੂੰ ਨੁਕਰੇ ਲਾ ਲੈਣ ਤੇ ਭਾਵੇਂ ਸਿੱਖ ਇਹਨੂੰ ਸੁਰਜੀਤ ਕਰਕੇ ਤੇ ਆਪਣੀ ਜਿਸ ਤਰੀਕੇ ਨਾਲ ਅਕਾਲੀ ਪੱਤਰਕਾ ਸਾਡੀ ਹੁੰਦੀ ਅਖਬਾਰ, ਅੱਜ ਉਹ ਵੀ ਸਹਿਕਦੀ ਹੈ, ਉਹਨੂੰ ਕਿਸੇ ਨੇ ਨਹੀਂ ਮੁੜ ਕੇ ਸੁਰਜੀਤ ਕੀਤਾ, ਆਪਣੇ ਪੀਟੀਸੀ ਚੈਨਲ ਚਲਾ ਲਏ। ਸੋ ਇਸ ਕਰਕੇ ਸਾਨੂੰ ਸਿੱਖਾਂ ਨੂੰ ਆਪਣੀ ਜਮਾਤ ਤਿਆਰ ਕਰਨੀ ਪਊਗੀ ਜਿਹੜੀ ਸਾਡੀ ਹੈਗੀ ਆ ਬਤਾਲੀ ਸਾਲ ਤੋਂ ਸਰਦਾਰ ਮਾਨ ਦਾ ਸੰਘਰਸ਼ ਜਿਹੜਾ, ਉਹਨੂੰ ਵੇਖ ਲੈਣ ਲੋਕ। ਤੇ ਜਿੱਦਣ ਸਿੱਖ ਅੱਖਾਂ ਮੀਟ ਗਿਆ, ਮੁੜ ਕੇ ਐਡੇ ਐਡੇ ਵੋਟ ਲਾ ਕੇ ਦੀਪ ਸਿੰਘ ਸਿੱਧੂ ਨੂੰ ਪਹਿਲਾਂ ਕਹਿੰਦਾ ਗਦਾਰ ਗਦਾਰ ਗਦਾਰ, ਫਿਰ ਹੁਣ ਅੱਜ ਥਾਂ ਥਾਂ ਵੋਟ ਲਾ ਕੇ ਸਾਡਾ ਕੌਮੀ ਯੋਧਾ, ਸਾਡਾ ਕੌਮੀ ਯੋਧਾ। ਸਿਮਰਨਜੀਤ ਸਿੰਘ ਮਾਨ ਜਿੱਦਾਂ ਅੱਖਾਂ ਮੀਟ ਗਿਆ ਨਾ, ਇਹਨਾਂ ਨੇ ਕਹਿਣਾ ਸਾਡਾ ਕੌਮੀ ਯੋਧਾ ਸੀ, ਸਾਡਾ ਜਰਨੈਲ ਸੀ। ਤੇ ਜਰਨੈਲ ਕਹਿੰਦਾ ਮੈਨੂੰ ਵਰਤ ਲਓ, ਉਹ ਕਹਿੰਦਾ ਮੈਨੂੰ ਕਿਹੜਾ ਨਾ ਕੋਈ ਵੀਆਈਪੀ ਕਲਚਰ ਦੀ ਲੋੜ ਹੈ, ਨਾ ਮੇਰੀਆਂ ਜਿਪਸੀਆਂ ਵੀ ਉੱਥੇ ਗਲ ਗਈਆਂ ਜਿਹੜੀਆਂ ਇਹਨਾਂ ਦਿੱਤੀਆਂ, ਮੈਂ ਤਾਂ ਇੱਕ ਦਿਨ ਵੀ ਨਹੀਂ ਖੜੀਆਂ।
ਉਹ ਕਹਿੰਦਾ ਮੈਨੂੰ ਵਰਤ ਲਓ, ਮੇਰੇ ਮੋਢਿਆਂ ਤੇ ਭਾਰ ਪਾ ਕੇ ਆਪਣੀ ਆਪਾਂ ਕੋਈ ਵਿਗੜੀ ਸਵਾਰ ਲਈਏ ਤੇ ਮੈਂ ਤੁਹਾਡੀ ਉੱਥੇ ਗੱਲ ਕਰੂੰਗਾ। ਹੁਣ ਜੇ ਸੰਗਰੂਰ ਵਾਲਿਆਂ ਨੇ ਮਾਨ ਸਾਹਿਬ ਨੂੰ ਡੇਢ ਤੋਂ ਦੋ ਸਾਲ ਦਾ ਸਮਾਂ ਦਿੱਤਾ ਹੈ ਤੇ ਪੂਰੇ ਵਰਲਡ ਦੇ ਵਿੱਚ ਸਿੱਖਾਂ ਦੀ ਜਿਹੜੀ ਆ ਨਸਲਕੁਸ਼ੀ ਦੀ ਗੱਲ ਉਹਨਾਂ ਨੇ ਪਾਰਲੀਮੈਂਟ 'ਚ ਕਰਤੀ, ਹਨਾ? ਤੇ ਉਹਨਾਂ ਨੇ ਉੱਥੇ ਇਹ ਹੀ ਨਹੀਂ ਗੱਲ ਕੀਤੀ, ਉਹਨਾਂ ਇਹ ਵੀ ਕੀਤੀ ਵੀ ਤੁਹਾਡੀ ਗੰਗਾ ਪਵਿੱਤਰ ਆ, ਪਰ ਇਹਦੇ ਵਿੱਚ ਤੁਸੀਂ ਗੰਦ ਨਾ ਭੇਜੋ, ਤੁਸੀਂ ਸਾਰਾ ਗੰਦ ਭੇਜਦੇ ਹੋ। ਇਹ ਇਹ ਇੱਕ ਲੀਡਰ ਦੀ ਕੁਆਲਿਟੀ ਹੁੰਦੀ, ਉਹਨਾਂ ਨੇ ਸਤਿਕਾਰ ਨਾਲ ਇਹ ਗੱਲ ਕਹੀ। ਸੋ ਮੈਂ ਇਹ ਦੱਸਣਾ ਚਾਹੁੰਦਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਉਹਨਾਂ ਨਾਲ ਰਲਾ ਕੇ ਨਾ ਵੇਖੋ, ਉਹ ਸਾਡੇ ਹੈ ਭਰਾ ਹੀ ਆ ਸਾਰੇ, ਪਰ ਉਹ ਰਾਜਨੀਤੀ ਕਰਦੇ ਆ ਹੋਰ ਤਰੀਕੇ ਦੀ ਤੇ ਅਸੀਂ ਸੋਚ ਦੀ ਰਾਜਨੀਤੀ ਕਰਦੇ ਆ। ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਹੈ ਨਾ, ਉਹਨੂੰ ਜਿੰਦਾ ਰੱਖਣ ਵਾਸਤੇ ਅਸੀਂ ਪਿੰਡ-ਪਿੰਡ ਜਾ ਕੇ ਨੌਜਵਾਨਾਂ ਨੂੰ ਲਾਭਵੰਦ ਕਰਦੇ ਆ ਕਿ ਭਾਈ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ ਤੇ ਆਪਾਂ ਚੰਗੀ ਰਾਜਨੀਤੀ ਪੰਜਾਬ ਦੇ ਭਵਿੱਖ ਵਾਸਤੇ ਸਿਰਜਣੀ ਹੈ।
ਵਿਰੋਧੀਆਂ ਦਾ ਇੱਕ ਹੋਰ ਵੀ ਬਹੁਤ ਵੱਡਾ ਕਹਿਣਾ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤਾਂ ਸੰਵਿਧਾਨ ਦੇ ਤਹਿਤ ਜਿਹੜੀ ਚੋਣ ਹੈ ਉਹ ਲੜਦੇ ਨੇ ਤੇ ਸਹੁੰ ਵੀ ਸੰਵਿਧਾਨ ਦੇ ਤਹਿਤ ਹੀ ਚੁੱਕਦੇ ਨੇ, ਪਰ ਜਦੋਂ ਬਾਹਰ ਆਉਂਦੇ ਨੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਨੇ, ਨੌਜਵਾਨਾਂ ਨੂੰ ਭੜਕਾਉਂਦੇ ਨੇ।
ਤੇ ਉਹ ਵੀ ਤੇ ਇਸ ਤਰ੍ਹਾਂ ਹੀ ਆਉਂਦੇ, ਸਾਡੇ ਹਰਮੰਦਰ ਆਉਂਦੇ ਆ। ਹੁਣ ਤੁਸੀਂ ਪਿੱਛੇ ਵੇਖੋ, ਇੱਕ ਬਾਬਾ ਆਇਆ ਸੀ, ਕੀ ਨਾਂ ਸੀ ਉਹਦਾ, ਹਰਮੰਦਰ 'ਚ, ਸ੍ਰੀ ਹਰਮੰਦਰ ਸਾਹਿਬ ਆਣ ਕੇ ਤੇ ਉਹਨੇ ਆਣ ਕੇ ਉੱਥੇ ਬਾਹਰ ਜਾਂਦਿਆਂ ਕੀ ਆਖਿਆ ਦੁਰਗਾਣਾ ਮੰਦਰ ਜਾ ਕੇ। ਇਹ ਸਾਰਾ ਕੁਝ ਤਾਂ ਲੋਕਾਂ ਨੂੰ ਪਤਾ ਹੈ। ਰਾਜਨੀਤੀ ਤਾਂ ਉਹ ਕਰਦੇ ਮਾੜੀ। ਸਿਮਰਨਜੀਤ ਸਿੰਘ ਮਾਨ ਕਦੀ ਵੀ ਇਹੋ ਜਿਹੀ ਰਾਜਨੀਤੀ ਨਹੀਂ ਕਰਦਾ। ਜੇ ਉਹਨਾਂ ਨੇ ਸਹੁੰ ਚੁੱਕੀ ਆ ਨਾ, ਤੇ ਉਹਨਾਂ ਨੇ ਕਟਹਿਰੇ 'ਚ ਇੱਕ ਬੰਨੇ ਹੋ ਕੇ ਸਹੁੰ ਚੁੱਕੀ ਹੈ ਵੀ ਇੱਕ ਜਾਣੇ ਨੂੰ ਤਾਂ ਜਵਾਬ ਦੇ ਦੂੰ, ਪਰ ਮੈਂ ਆਪਣੀ ਸਾਰਿਆਂ ਦੇ ਸਾਹਮਣੇ ਉਹ ਗੱਲ ਨਹੀਂ ਕਹਿ ਸਕਦਾ ਜਿਹਨੂੰ ਮੈਂ ਮੰਨਦਾ ਨਹੀਂ। ਸੋ ਉਸੇ ਤਰੀਕੇ ਨਾਲ ਜੇ ਹੁਣ ਉਹ ਮਾਨ ਸਾਹਿਬ ਕਹਿੰਦੇ ਹੁੰਦੇ ਕਿ ਮੈਂ ਸੜਕ ਦੇ ਦੂਜੇ ਬੰਨੇ ਜਾਈ ਜਾਊਂਗਾ ਤਾਂ ਮੈਨੂੰ ਕੋਈ ਐਕਸੀਡੈਂਟ ਕਰਕੇ ਮਾਰ ਦੂਗਾ। ਗਰੀਲਾ ਵਾਰ ਅਸੀਂ ਆਪਣੀ ਕੌਮ ਦੀ ਗੱਲ ਜਿਹੜੀ ਕਰਨੀ ਹੈ ਵਿੱਚ ਰਹਿ ਕੇ ਕਰਨੀ ਹੈ ਸਿਸਟਮ ਦੇ, ਤੇ ਅਸੀਂ ਸਿਸਟਮ ਦੇ ਵਿੱਚ ਰਹਿ ਕੇ ਜੇ ਅੱਜ ਨਹੀਂ ਕਰਦੇ ਗੱਲ ਤੇ ਫਿਰ ਸਾਡੀ ਗੱਲ ਕਿਹਨੇ ਕਰਨੀ ਸੀ? ਬਾਹਰ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਜੇ ਮਾਨ ਸਾਹਿਬ ਨਾ ਉੱਥੇ ਸਹੁੰ ਚੁੱਕਦੇ, ਨਾ ਉੱਥੇ ਜਾਂਦੇ ਸੰਵਿਧਾਨ ਦੇ ਵਿੱਚ ਚੋਣ ਲੜ ਕੇ, ਤੇ ਪੰਜ ਸੌ ਤਰਤਾਲੀ ਐਮਪੀ ਹੀ ਆਪਣੀ ਤਾਂ ਕਿਸੇ ਨੇ ਗੱਲ ਵੀ ਨਹੀਂ ਕਰਨੀ। ਸੋ ਸਿੱਖਾਂ ਦਾ ਲੀਡਰ ਇਸ ਤਰੀਕੇ ਦਾ ਹੋਣਾ ਚਾਹੀਦਾ ਜਿਹਨੂੰ ਮਾਪਦੰਡ ਆਉਂਦੇ ਹੋਣ, ਜਿਹਨੂੰ ਇਹ ਆਉਂਦਾ ਹੋਵੇ ਵੀ ਵਕਤ ਵਿਚਾਰੇ ਸੋ ਬੰਦਾ ਹੋਏ, ਤੇ ਵਕਤ ਵਿਚਾਰ ਕੇ ਬੰਦਾ ਬਣਨਾ ਪੈਂਦਾ। ਅਸੀਂ ਵੀ ਚਾਹੁੰਦੇ ਆ ਕਿ ਅਸੀਂ ਆਪਣਾ ਇੱਥੇ ਰਹਿ ਕੇ ਕਾਨੂੰਨ ਦਾ ਸਤਿਕਾਰ ਤਾਂ ਅਸੀਂ ਕਰਦੇ ਆ, ਪਰ ਉਹ ਕਾਨੂੰਨ ਦਾ ਸਤਿਕਾਰ ਕਿੱਦਾਂ ਕਰੀਏ ਜਿਹੜਾ ਸਾਡੇ ਤੇ ਹੀ ਲਾਗੂ ਹੁੰਦਾ ਹੈ, ਇਹਨਾਂ ਤੇ ਕਿਉਂ ਨਹੀਂ ਹੁੰਦਾ? ਅਸੀਂ ਖਾਲਿਸਤਾਨ ਬਣਾਉਣ ਦੀ ਗੱਲ ਕਰਦੇ ਹਾਂ ਤੇ ਅਸੀਂ ਅੱਤਵਾਦੀ ਆ, ਇਹ ਹਿੰਦੂ ਰਾਸ਼ਟਰ ਬਣਾਉਣਾ ਤੇ ਅੱਤਵਾਦੀ ਆ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਸਾਰੇ ਜਣੇ ਵੇਖੀਏ। ਸਾਡੇ ਨੌਜਵਾਨ ਹੁਣ ਜਾਗੇ ਆ, ਇਹ ਓਨਾ ਚਿਰ ਤਾਂ ਜਾਗਦੇ ਨਹੀਂ, ਭਾਵੇਂ ਤੁਸੀਂ ਜੋ ਮਰਜ਼ੀ ਕਰੀ ਜਾਓ, ਜਦੋਂ ਖੂਨ ਡੁੱਲਦਾ ਉਦੋਂ ਹੀ ਜਾਗਦੇ ਆ।
ਬਲੇਰ ਸਾਹਿਬ, ਇੱਕ ਹੋਰ ਇਹਨਾਂ ਵਿਰੋਧੀਆਂ ਵੱਲੋਂ ਬੜਾ ਵੱਡਾ ਇਲਜ਼ਾਮ ਹੈ ਤੇ ਜਦੋਂ ਮਾਨ ਸਾਹਿਬ ਨੇ ਇਲੈਕਸ਼ਨ ਜਿੱਤਣੀ ਹੈ, ਇਹ ਇਹਨਾਂ ਨੂੰ ਤਾਂ ਇੱਕ ਸਿਰ ਚਾਹੀਦਾ, ਭਾਵ ਇਹਨਾਂ ਨੂੰ ਇੱਕ ਬਲੀ ਚਾਹੀਦੀ ਹੈ। ਸਮੇਂ-ਸਮੇਂ ਸਿਰ ਇਹਨਾਂ ਨੇ ਜਿਸ ਤਰ੍ਹਾਂ ਦੀਪ ਸਿੱਧੂ ਨੂੰ ਵਰਤਿਆ, ਮਤਲਬ ਸਿੱਧੂ ਮੂਸੇਵਾਲੇ ਨੂੰ ਵਰਤਿਆ, ਇਸ ਟਾਈਮ ਤੇ ਇਹਨਾਂ ਨੇ ਸ਼ੁਭਕਰਨ ਸ਼ੁਭਕਰਨ ਸਿੰਘ ਦੇ ਨਾਂ ਤੇ ਇਹਨਾਂ ਨੇ ਵੋਟ ਜਿਹੜੀ ਆ ਉਹ ਲੋਕਾਂ ਕੋਲ ਮੰਗਣੀ ਹੈ।
ਦੇਖੋ, ਜਦੋਂ ਫਾਂਸੀ ਸਰਦਾਰ ਮਾਨ ਨੂੰ ਹੋਈ ਸੀ ਤੇ ਉਨਾਨਵੇਂ ਦੇ ਵਿੱਚ ਮਾਝੇ ਦੇ ਮਝੈਲਾਂ ਨੇ ਪੰਜ ਲੱਖ ਪੌਣੇ ਪੰਜ ਲੱਖ ਵੋਟ ਪਾ ਕੇ ਜਿਤਾਇਆ ਸੀ, ਤੇ ਉਸ ਬੰਦੇ ਦਾ ਸੀਸ ਵੀ ਤਾਂ ਦਾਅ ਤੇ ਲੱਗਾ ਸੀ, ਕੌਮ ਵਾਸਤੇ ਲੱਗਾ ਸੀ, ਕੋਈ ਨਿੱਜੀ ਵੱਟ ਬੰਨੇ ਦਾ ਤਾਂ ਰੌਲਾ ਹੀ ਨਹੀਂ ਸੀ। ਤੇ ਜਿੰਨੇ ਆਪਣੇ ਸੀਸ ਦੀ ਪਰਵਾਹ ਨਹੀਂ ਕੀਤੀ, ਉਹ ਹੁਣ ਜੇ ਉਹ ਲੋਕੀ ਕਹਿ ਦੇਣ ਵੀ ਆਹ ਗੱਲ, ਇਹ ਸੀਸ ਤਾਂ ਕੌਮ ਦੇ ਆ, ਜਿੰਨੇ ਵੀ ਸੀਸ ਜਾਂਦੇ ਆ ਨਾ, ਤੁਸੀਂ ਦੱਸੋ ਕਦੀ ਉਸ ਬੰਦੇ ਦਾ ਸੀਸ ਹੋਇਆ ਵਾ ਇਹਨੇ ਗਵਰਨਮੈਂਟ ਨੇ ਸ਼ਹੀਦ ਕੀਤਾ ਜਿਹੜਾ ਬੰਦਾ ਇਹਨਾਂ ਦੇ ਨਾਲ ਜੁੜਿਆ ਹੋਵੇ? ਸੋ ਸੀਸ ਤਾਂ ਸਾਡੇ ਜਾਣੇ ਆ, ਉਹ ਤਾਂ ਅੱਜ ਵੀ ਤੇ ਕੱਲ ਵੀ ਸਾਨੂੰ ਪਤਾ ਹੈ ਵੱਜਣੀ ਤਾਂ ਗੋਲੀ ਹੁੰਦੀ ਹੈ। ਤੇ ਗੋਲੀ ਦਾ ਡਰਨਾ ਕਿਉਂ? ਗੋਲੀ ਤਾਂ ਡਰ ਕਰੋਨਾ ਨਾਲ ਵੀ ਮਰਦਾ ਬੰਦਾ, ਐਕਸੀਡੈਂਟ ਨਾਲ ਵੀ ਮਰਦਾ ਵਾ, ਅਟੈਕ ਨਾਲ ਵੀ ਮਰਦਾ। ਅਸੀਂ ਚਾਹੁੰਦੇ ਵੀ ਜੇ ਅਣਖ ਦੀ ਮੌਤ ਮਰਨਾ ਤੇ ਫਿਰ ਡਰਨ ਦਾ ਮਰਨ ਦਾ ਡਰ ਕੀ? ਮਾਨ ਸਾਹਿਬ ਤਾਂ ਕਹਿੰਦੇ ਮੇਰੇ ਗੋਲੀ ਮਾਰੋ, ਜਦੋਂ ਮੇਰੇ ਗੋਲੀ ਮਾਰਨਗੇ ਤੇ ਸਾਡੀ ਗੱਲ ਤਾਂ ਜਾਊਗੀ। ਜਿਸ ਤਰ੍ਹਾਂ ਹੁਣ ਦੀਪ ਸਿੰਘ ਸਿੱਧੂ ਨੂੰ ਸ਼ਹੀਦ ਕੀਤਾ ਤੇ ਖਾਲਿਸਤਾਨ ਦੀ ਸਾਡੀ ਗੱਲ ਤਾਂ ਤਾਂ ਗਈ ਹੈ ਨਾ। ਸੋ ਅਸੀਂ ਇਹ ਗੱਲ ਕਹਿੰਦੇ ਆ ਕਿ ਇਹਨਾਂ ਨੇ ਸਾਨੂੰ ਹਊਆ ਬਣਾਇਆ, ਏ ਕੇ ਸੰਤਾਲੀ ਨਾਲ ਜੋੜਿਆ। ਅਸੀਂ ਏ ਕੇ ਸੰਤਾਲੀ ਵਾਲੇ ਨਹੀਂ ਆ, ਅਸੀਂ ਤਾਂ ਇੱਕ ਪੰਗਤ ਤੇ ਇੱਕ ਸੰਗਤ ਦੇ ਭਾਈਵਾਲ ਆ। ਅਸੀਂ ਜੇ ਬਾਬਰੀ ਮਸਜਿਦ ਢੱਠ ਦੀ ਤਾਂ ਉੱਥੇ ਜਾਂਦੇ ਆ, ਜੇ ਦੁਰਗਿਆਣਾ ਮੰਦਿਰ ਦੇ ਵਿੱਚ ਕੋਈ ਉੱਥੇ ਸਾਡਾ ਪਿਓ ਸਾਹਿਬ ਵੀ ਢਾਤਾ, ਸਾਡਾ ਉੱਥੇ ਗਿਆਨ ਗੋਦੜੀ ਸਾਹਿਬ ਵੀ ਢਾਤਾ, ਸਾਡਾ ਸਾਰਾ ਕੁਝ ਢਾਤਾ, ਤੇ ਅਸੀਂ ਕਹਿੰਦੇ ਆ ਵੀ ਸਿੱਖਾਂ ਨਾਲ ਧੱਕੇਸ਼ਾਹੀ ਬੰਦ ਕਰੋ, ਅਸੀਂ ਤੁਹਾਡਾ ਸਤਿਕਾਰ ਕਰਾਂਗੇ, ਉਹ ਕਾਨੂੰਨ ਨੂੰ ਅਸੀਂ ਮੰਨਾਂਗੇ ਜੇ ਸਾਰਿਆਂ ਤੇ ਲਾਗੂ ਹੋਊਗਾ। ਹੁਣ ਡੈਮੋਕ੍ਰੇਸੀ ਦਾ ਢੰਡੋਰਾ ਤਾਂ ਪਿੱਟਦਾ, ਪਰ ਡੈਮੋਕ੍ਰੇਸੀ ਦਿਸਦੀ ਕਿਸੇ ਨਹੀਂ। ਸੋ ਇਸ ਕਰਕੇ ਅਸੀਂ ਵੋਟ ਸਿਰਾਂ ਤੇ ਸੀਸ ਤੇ ਰਾਜਨੀਤੀ ਨਹੀਂ ਕਰਦੇ। ਮਾਨ ਸਾਹਿਬ ਨੇ ਆਪ ਦਾ ਚਾਲੀ ਸਾਲ ਦਾ ਜਿਹੜਾ ਬਤਾਲੀ ਸਾਲ ਦਾ ਸੰਘਰਸ਼ ਹੈ ਨਾ, ਉਹੋ ਹੀ ਲੋਕਾਂ ਅਗਾੜੀ ਰੱਖਿਆ ਹੈ। ਕਦੀ ਕਿਸੇ ਨੂੰ ਕਿਹਾ ਹੋਵੇ ਵੀ ਤੁਸੀਂ ਸਾਨੂੰ ਇਹ ਨਾਂ ਤੇ ਵੋਟ ਦਿਓ? ਨਹੀਂ। ਉਹ ਕਹਿੰਦੇ ਜੀ ਮੈਂ ਜੇ ਕਾਬਲ ਆ ਤੇ ਮੈਨੂੰ ਵੋਟ ਦਿਓ, ਨਹੀਂ ਕਾਬਲ ਤੇ ਨਾ ਦਿਓ। ਤੇ ਲੋਕਾਂ ਨੇ ਉਹਨਾਂ ਨੂੰ ਕਾਬਲ ਸਮਝ ਕੇ ਵੋਟ ਦਿੱਤੀ ਤੇ ਉਹਨਾਂ ਨੇ ਵਰਲਡ ਦੇ ਵਿੱਚ ਸਿੱਖਾਂ ਦੀ ਗੱਲ ਉਠਾਤੀ।
ਬਲੇਰ ਸਾਹਿਬ, ਅੱਜ ਦੀ ਸਿਆਸਤ ਨੂੰ ਕਿੱਦਾਂ ਮੰਨਦੇ ਜੋ ਕਿ ਇੱਕ ਪਾਰਟੀ ਆ, ਉਹ ਹਰੇਕ ਪਾਰਟੀ ਦੇ ਵਿਧਾਇਕ ਜਾਂ ਐਮਪੀ ਖਰੀਦਦੀ ਪਈ ਆ? ਵੇਖੋ, ਅੱਜ ਹਰ ਇਨਸਾਨ ਨੂੰ ਜਿਹੜਾ ਵੀ ਚੰਗਾ ਉਮੀਦਵਾਰ ਹੈ ਉਹਨੂੰ ਟਿਕਟ ਦੀ ਚਾਹਤ ਹੁੰਦੀ ਹੈ ਕਿ ਮੈਨੂੰ ਪਾਰਟੀ ਟਿਕਟ ਦੇਵੇ, ਪਰ ਟਿਕਟ ਮਿਲੀ ਹੋਈ ਨੂੰ ਟਿਕਟ ਛੱਡ ਕੇ ਚੱਲ ਜਾਣਾ, ਇੱਕ ਪਾਰਟੀ ਖਰੀਦਦੀ ਪਈ ਆ, ਮੁੱਲ ਲਾਉਂਦੀ ਆ ਵੀ ਤੇਰਾ ਕਿੰਨਾ ਮੁੱਲ ਹੈ, ਉਹ ਦੱਸਦਾ ਮੇਰਾ ਇੰਨਾ ਮੁੱਲ, ਉਹ ਖਰੀਦਦੀ ਪਈ ਆ। ਕੀ ਅੱਜ ਦੀ ਸਿਆਸਤ ਨੂੰ ਤੁਸੀਂ ਕਿੱਦਾਂ ਦੇਖਦੇ ਜੋ ਕਿ ਜਾਂ ਬਿਜ਼ਨਸ ਅੱਜ ਦੀ ਸਿਆਸਤ ਸਿਆਸਤ ਨੂੰ ਇਹਨਾਂ ਲੀਡਰਾਂ ਨੇ ਬਣਾ ਦਿੱਤਾ ਹੈ?
ਦੇਖੋ, ਤੁਹਾਨੂੰ ਮੈਂ ਪਹਿਲਾਂ ਵੀ ਇਹ ਬੇਨਤੀ ਕੀਤੀ ਆ ਕਿ ਭੋਲੇ ਭਾਲੇ ਲੋਕਾਂ ਨੂੰ ਐਜੂਕੇਸ਼ਨ ਤੋਂ ਪਾਸੇ ਕਰ ਦੇਣਾ ਤੇ ਉਹਨਾਂ ਨੂੰ ਨਸ਼ਾ ਦੇ ਦੇਣਾ, ਫਿਰ ਉਹਨਾਂ ਨੂੰ ਆਪਣੇ ਨਿੱਜੀ ਹਿੱਤਾਂ ਵਾਸਤੇ ਵਰਤਣਾ, ਫਿਰ ਉਹਨਾਂ ਦੀ ਬੋਲੀ ਲਾਉਣੀ। ਇਹ ਆਪਣੀ ਬੋਲੀ ਨਹੀਂ ਲਾਉਂਦੇ, ਇਹ ਉਹਨਾਂ ਲੋਕਾਂ ਦੀ ਬੋਲੀ ਲਾਉਂਦੇ ਆ ਜਿਹੜੇ ਇਹਨਾਂ ਦੇ ਮਗਰ ਲੱਗੇ ਆ। ਸੋ ਉਹਨਾਂ ਦੇ ਰਾਹੀਂ ਇਹਨਾਂ ਦਾ ਮੁੱਲ ਪੈਂਦਾ ਹੈ। ਜਿਸ ਤਰੀਕੇ ਨਾਲ ਮਾਨ ਸਾਹਿਬ ਦੱਸਦੇ ਹੁੰਦੇ ਆ ਨਾ ਕਿ ਤਿੰਨ ਇੱਕ ਬੋਲਦਾ ਤਿੱਤਰ ਆਉਂਦਾ ਤੇ ਉਹ ਆਪਣੀ ਭਾਸ਼ਾ 'ਚ ਰੋਹੀ ਤੇ ਖਲੋ ਕੇ ਆਵਾਜ਼ ਦਿੰਦਾ ਹੈ, ਤੇ ਦੂਜੇ ਤਿੱਤਰ ਵਿਚਾਰੇ ਇਕੱਠੇ ਹੋ ਜਾਂਦੇ ਤੇ ਉਹਨਾਂ ਨੂੰ ਮਗਰ ਪੱਛੇ ਪਾ ਕੇ ਦਿੱਲੀ ਲੈ ਜਾਂਦੇ ਪੰਜ ਸਾਲ ਵਾਸਤੇ, ਉਹਨਾਂ ਨੂੰ ਕੜਾਹੇ 'ਚ ਤਲ ਦਿੰਦੇ ਆ ਤੇ ਆਪ ਕੁਰਸੀ ਤੇ ਬਹਿ ਕੇ ਕਾਜੂ ਗਿਰੀਆਂ ਖਾਂਦੇ ਆ। ਸੋ ਇਹ ਸਾਡੇ ਲੋਕਾਂ ਨੂੰ ਵੇਚਦੇ ਆ। ਮੈਂ ਬੇਨਤੀ ਇਹ ਕਰਦਾ ਹਾਂ ਕਿ ਤੁਸੀਂ ਕਿਸੇ ਤੇ ਭਰੋਸਾ ਨਾ ਕਰੋ, ਤੁਸੀਂ ਆਪਣੀ ਮੱਤ ਦਾ ਦਾਨ ਕਰੋ।
ਕਿਹੜੀ ਮੱਤ? ਉੱਨੀ ਸੌ ਸੰਤਾਲੀ ਤੋਂ ਬਾਅਦ ਸਾਨੂੰ ਅਧਿਕਾਰ ਮਿਲਿਆ ਵੋਟ ਦਾ। ਜੇ ਅਸੀਂ ਵੋਟ ਹੀ ਨਹੀਂ ਸੋਚ ਕੇ ਪਾਉਣੀ ਤੇ ਫਿਰ ਸਾਡਾ ਉਹ ਮੱਤ ਦਾ ਫਾਇਦਾ ਕੀ? ਗੁਰੂ ਸਾਹਿਬ ਕਹਿੰਦੇ ਆ ਵੀ ਮੈਨੂੰ ਤੁਸੀਂ ਮੱਥਾ ਤਾਂ ਟੇਕਦੇ ਹੋ, ਮੇਰੀ ਗੱਲ ਤਾਂ ਮੰਨਦੇ ਨਹੀਂ। ਹੁਣ ਮਹਾਰਾਜ ਸਾਹਿਬ ਨੇ ਵੀ ਤਾਂ ਬਹਾਦਰ ਸ਼ਾਹ ਨਾਲ ਗੱਲ ਕੀਤੀ ਸੀ ਨਾ, ਤੇ ਬਹਾਦਰ ਸ਼ਾਹ ਨੇ ਜਦੋਂ ਇਹ ਗੱਲ ਕਹੀ ਕਿ ਮੈਂ ਤੁਹਾਡੇ ਬੱਚੇ ਅਜੇ ਬੱਚਿਆਂ ਦੇ ਕਾਤਲ ਨਹੀਂ ਫੜਾ ਸਕਦਾ, ਤੇ ਫਿਰ ਬਾਬਾ ਜੀ ਨੇ ਬੰਦਾ ਭੇਜਤਾ। ਗੁਰੂ ਗੋਬਿੰਦ ਸਿੰਘ ਨੇ ਉਹਨੇ ਕਿਹਾ ਮੈਂ ਬੰਦਾ ਭੇਜੂੰਗਾ, ਤੇਰੀ ਇੱਟ ਨਾਲ ਇੱਟ ਖੜਕਾ ਦੂਗਾ। ਫਿਰ ਛੇ ਸਾਲ ਦਾ ਰਾਜ ਕਾਇਮ ਕੀਤਾ, ਫਿਰ ਗੁਰੂ ਨਾਨਕ ਸਾਹਿਬ ਦੇ ਨਾਂ ਦਾ ਸਿੱਕਾ ਚਲਾਇਆ, ਫਿਰ ਸਾਨੂੰ ਜ਼ਮੀਨਾਂ ਦੇ ਵਾਰਸ ਬਣਾਇਆ। ਫਿਰ ਜ਼ਮੀਨਾਂ ਦੇ ਵਾਰਸ ਬਣਾ ਕੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮੈਂ ਆਪਣੇ ਪੁੱਤ ਦਾ ਕਲੇਜਾ ਮੂੰਹ ਇਸ ਕਰਕੇ ਪਾਇਆ ਕਿ ਜ਼ਮੀਰ ਨਾ ਜ਼ਮੀਨ ਨਾਲੋਂ ਜ਼ਮੀਰ ਨਾਲ ਪਿਆਰ ਜ਼ਿਆਦਾ ਕਰਿਓ। ਹੁਣ ਸਾਡੇ ਲੋਕ ਤਾਂ ਜ਼ਮੀਨਾਂ ਨਾਲ ਪਿਆਰ ਕਰਦੇ ਆ, ਜ਼ਮੀਰ ਵੇਚ ਦਿੰਦੇ ਆ। ਸੋ ਅਸੀਂ ਜ਼ਮੀਰ ਨੂੰ ਨਾ ਵੇਚੀਏ, ਅਸੀਂ ਤਕੜੇ ਹੋ ਕੇ ਆਪਣੇ ਪੰਜਾਬ ਦੀ ਸਿਆਸਤ ਸਿਰਜੀਏ। ਆਓ ਉਹ ਸਿਆਸਤ ਇਸ ਕਰਕੇ ਨਹੀਂ ਸਿਰਜਣੀ ਕਿ ਅਸੀਂ ਲੁੱਟ ਲੁੱਟ ਮਾਰ ਕਰਨੀ ਹੈ। ਅਸੀਂ ਸਿਆਸਤ ਇਸ ਕਰਕੇ ਸਿਰਜਣੀ ਆ ਵੀ ਸਾਰੇ ਧਰਮਾਂ ਦਾ ਸਤਿਕਾਰ ਹੋਵੇ। ਜਿਸ ਤਰੀਕੇ ਨਾਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਦਾ ਮੰਦਿਰ ਬਣਾਇਆ ਸੀ ਹਿੰਦੂ ਵੀਰਾਂ ਦਾ, ਕਿ ਇੱਥੇ ਮੰਦਿਰ ਸੋਹਣਾ ਬਣਾਓ, ਇਹ ਮੱਥਾ ਟੇਕਣ ਸਤਿਕਾਰ ਨਾਲ, ਫਿਰ ਆਪਣਾ ਗੁਰਦੁਆਰਾ ਉੱਥੇ ਬਣਾਇਆ ਸੀ। ਸੋ ਇਸ ਕਰਕੇ ਇਹ ਇਹ ਜਿਹੜੀ ਸਾਡੀ ਸਾਨੂੰ ਤਾਂ ਏ ਕੇ ਸੰਤਾਲੀ ਵਾਲਾ ਅੱਤਵਾਦੀ ਅੱਤਵਾਦੀ ਨਹੀਂ ਆ, ਅਸੀਂ ਤਾਂ ਉਹ ਲੋਕ ਆ ਜਿਹੜੇ ਇੱਕ ਪੰਗਤ ਤੇ ਇੱਕ ਸੰਗਤ, ਤੇ ਜਿਹੜੀ ਸਾਡੀ ਪਾਰਟੀ ਦੇ ਵਿੱਚ ਐਸਸੀ ਬੀਸੀ ਵਿੰਗ ਵੀ ਕੋਈ ਨਹੀਂ ਹੈਗਾ, ਨਿਰੋਲ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਆ। ਇਸ ਕਰਕੇ ਅਸੀਂ ਕਿਸੇ ਨਾਲ ਵੀ ਵੈਰ ਵਿਰੋਧ ਨਹੀਂ ਕਰਦੇ, ਪਰ ਇਹ ਬੇਨਤੀ ਜ਼ਰੂਰ ਕਰਦੇ ਹਾਂ, ਸਿਆਸਤ ਜੰਮ ਜੰਮ ਕਰੋ ਪਰ ਆਪਣਾ ਝੱਗਾ ਨਾ ਚੁੱਕੋ, ਇੱਕ ਦੂਜੇ ਦੇ ਖਿਲਾਫ ਉਹ ਸ਼ਬਦ ਨਾ ਬੋਲੋ। ਮੈਂ ਇਹ ਬੇਨਤੀ ਅੱਜ ਕਰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਜਿਹੜਾ ਵੀ ਕੋਈ ਵੀ ਤੁਸੀਂ ਜੰਗ ਨੂੰ ਜਾਣਾ ਹੈ, ਜੇ ਉਸ ਜੰਗ ਦੇ ਵਿੱਚ ਭਾਵੇਂ ਉਹ ਜੰਗ ਛੋਟੀ ਆ, ਭਾਵੇਂ ਉਹ ਜੰਗ ਵੱਡੀ ਆ, ਭਾਵੇਂ ਉਹ ਜੰਗ ਕਿਸੇ ਵੀ ਕਿਸਮ ਦੀ ਹੈ, ਜੇ ਉਹਦੇ ਵਿੱਚ ਰੰਗਰੇਟਾ ਸਿੱਖ ਤੇ ਉਹਦੇ ਵਿੱਚ ਰਾਮਗੜੀਆ ਸਿੱਖ ਨਹੀਂ ਹੋਊਗਾ ਤੇ ਉਹ ਜੰਗ ਫਤਿਹ ਨਹੀਂ ਹੋਊਗੀ। ਜੇ ਬੰਦਾ ਉਹਨਾਂ ਦੇ ਖਿਲਾਫ ਕੋਈ ਬੋਲੂਗਾ ਤੇ ਫਿਰ ਇਹਦਾ ਮਤਲਬ ਉਹ ਸਿੱਖਾਂ ਦਾ ਲੀਡਰ ਅਖਵਾਉਣ ਦੇ ਕਾਬਲ ਨਹੀਂ ਹੁੰਦਾ। ਕੋਈ ਵੀ ਬੰਦਾ ਉਹ ਇਹ ਸ਼ਬਦੀ ਜੰਗ ਤੋਂ ਗੁਰੇਜ਼ ਕਰਨ ਤੇ ਸਾਰਿਆਂ ਦਾ ਸਤਿਕਾਰ ਕਰਨ, ਆਪਦੀ ਸਾਫ਼ ਸੁਥਰੀ ਰਾਜਨੀਤੀ ਕਰਨ।
ਹਰਪਾਲ ਸਿੰਘ ਬਲ੍ਹੇਰ ਸਾਹਿਬ, ਤੁਸੀਂ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਦੇ ਦੌਰੇ ਤੇ ਜਾ ਰਹੇ ਜੋ, ਲੋਕਾਂ ਵੱਲੋਂ ਕਿਹੋ ਜਿਹਾ ਪਿਆਰ ਮਿਲਦਾ ਪਿਆ ਹੈ ਤੇ ਲਾਸਟ ਦੇ ਵਿੱਚ ਲੋਕ ਸਭਾ ਹਲਕਾ ਦੇ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਜਿਹੜੇ ਗ੍ਰੰਥ ਨੂੰ ਹਾਜ਼ਰ ਨਾਜ਼ਰ ਜਾਣ ਕੇ, ਆਪਣੇ ਇਸ਼ਟ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੁੱਛੋ ਵੀ ਵੋਟ ਦਾ ਹੱਕਦਾਰ ਕੌਣ ਹੈ। ਤੇ ਇਸ ਕਰਕੇ ਮੈਂ ਅੱਜ ਜਿਹੜੇ ਵੀ ਪਿੰਡ 'ਚ ਜਾਂਦਾ, ਮੈਂ ਫਖਰ ਮਹਿਸੂਸ ਕਰਦਾ ਹਾਂ। ਜਦੋਂ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਨਾਂ ਲੈਂਦਾ ਹੈ ਤੇ ਮੈਨੂੰ ਇਹ ਫਖਰ ਮਹਿਸੂਸ ਹੁੰਦਾ ਹੈ ਕਿ ਅਸੀਂ ਉਸ ਪਾਰਟੀ ਵੱਲੋਂ ਆਏ ਹਾਂ, ਉਸ ਲੀਡਰ ਵੱਲੋਂ ਆਏ ਹਾਂ ਜਿਹਦੇ ਨਾਲ ਇੱਕ ਚੌੜੀ ਕਰਕੇ ਤੁਰਦੇ ਹਾਂ ਤੇ ਸਿਰ ਉੱਚਾ ਕਰਕੇ ਤੁਰਦੇ ਹਾਂ, ਤੇ ਲੋਕ ਸਾਨੂੰ ਸਤਿਕਾਰ ਨਾਲ ਜਿਹੜਾ ਵਾ ਉਹ ਸਾਨੂੰ ਜਿੱਤ ਦਾ ਪ੍ਰਗਟਾਵਾ ਉਦੋਂ ਹੀ ਹੋ ਜਾਂਦਾ ਜਦੋਂ ਕਹਿੰਦੇ ਆ ਕਿ ਸ਼ੁਕਰ ਹੈ ਸਾਡੀ ਆਪਣੀ ਪਾਰਟੀ ਦੇ ਲੋਕ ਆਏ ਆ। ਸਾਨੂੰ ਸਾਨੂੰ ਇਹੋ ਹੀ ਕੁਛ ਸਾਨੂੰ ਸਤਿਕਾਰ ਮਿਲਦਾ ਹੈ। ਸਾਨੂੰ ਕਦੀ ਕਿਸੇ ਨੇ ਅੱਗੇ ਲਾ ਕੇ ਨਹੀਂ ਭਜਾਇਆ, ਸਾਨੂੰ ਕਦੀ ਕਿਸੇ ਨੇ ਇਹ ਨਹੀਂ ਕਿਹਾ ਵੀ ਗੈਟ ਆਊਟ, ਸਾਡੇ ਪਿੰਡ 'ਚ ਨਹੀਂ ਵੜਨਾ। ਜੇ ਸਾਨੂੰ ਤੁਸੀਂ ਪੂਰੇ ਪੰਜਾਬ 'ਚ ਕੀ ਵਰਲਡ 'ਚ ਕਿਤੇ ਵੀ ਜਾਓਗੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਤਿਕਾਰ ਹੁੰਦਾ ਹੈ।
ਹੋਊਗਾ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਹਰਪਾਲ ਸਿੰਘ ਬਲ੍ਹੇਰ ਜੀ, ਜਿਨ੍ਹਾਂ ਨੇ ਅਖੀਰ ਦੇ ਵਿੱਚ ਆਖਿਆ ਹੈ ਕਿ ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕ ਸਾਨੂੰ ਪਿਆਰ ਦਿੰਦੇ ਨੇ। ਲੋਕਾਂ ਨੇ ਸਾਡੀ ਸਪੀਡ ਨਹੀਂ ਚੈੱਕ ਕੀਤੀ, ਲੋਕਾਂ ਨੇ ਸਾਨੂੰ ਭਜਾਇਆ ਨਹੀਂ। ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਦੇ ਉਮੀਦਵਾਰਾਂ ਦੀ ਲੋਕ ਸਪੀਡ ਚੈੱਕ ਕਰਦੇ ਨੇ, ਪਰ ਸਾਡੀ ਅਜੇ ਤੱਕ ਕਿਸੇ ਨੇ ਸਪੀਡ ਨਹੀਂ ਚੈੱਕ ਕੀਤੀ। ਸਾਨੂੰ ਪਿਆਰ ਮਿਲਦਾ ਪਿਆ ਹੈ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds ਨਿਊਜ਼ ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।